ਪੰਜਾਬ ਸਰਕਾਰ ਮੁਰਦਾਬਾਦ।
ਇਹ ਮੰਗ ਇਹ ਹੈ ਜੀ, ਪਿਛਲੇ ਢਾਈ ਸਾਲ ਤੋਂ ਜਿਹੜੇ ਹਾਲਾਤ ਹੈ ਗਲੀਆਂ ਦੇ, ਪਾਣੀ ਦਾ ਬਹੁਤ ਬੁਰਾ ਹਾਲ ਹੈ, ਜਵਾਕਾਂ ਨੂੰ ਸਕੂਲ ਜਾਣਾ ਬੜਾ ਔਖਾ ਹੈ, ਤਾਂ ਇੰਨਾ ਭੈੜਾ ਹਾਲ ਹੈ, ਤੁਸੀਂ ਜਾ ਕੇ ਆਪ ਜਾ ਕੇ ਦੇਖ ਸਕਦੇ ਹੋ ਜੀ। ਗਲੀਆਂ ਦੇ ਵਿੱਚ ਕੰਧਾਂ ਡਿੱਗੀ ਜਾਂਦੀਆਂ, ਗਰੀਬ ਲੋਕਾਂ ਦੇ ਬਿਮਾਰ ਹੋਈ ਜਾਂਦੇ ਹੈ, ਕੋਈ ਬੁਖਾਰ ਹੈ, ਕਿਸੇ ਨੂੰ ਨਮੂਨੀਆ ਹੈ, ਗੱਲ ਹੀ ਨਹੀਂ ਕੋਈ ਸੁਣਦਾ। ਪੰਜ ਸੱਤ ਬੰਦੇ ਸਾਡੇ Baljinder Kaur ਕੋਲੇ ਗਏ ਸੀ ਪੰਜ ਸੱਤ ਦਿਨ ਪਹਿਲਾਂ, ਉਹਨਾਂ ਨੇ ਮਿੱਠੀਆਂ ਮਿਰਚਾਂ ਦੇ ਕੇ ਤੋਰ ਤੇ। ਕੋਈ ਹੱਲ ਨਹੀਂ ਜੀ ਗਲੀਆਂ ਦਾ ਇਹਨਾਂ ਦਾ। ਕਾਲ ਅਕੈਡਮੀ ਤੋਂ ਲੈ ਕੇ ਜਿੰਨੀਆਂ ਵੀ ਗਲੀਆਂ, ਬਹੁਤ ਬੁਰਾ ਹਾਲ ਆ ਪਾਣੀ ਦਾ, ਮੱਛਰਾਂ ਦਾ, ਬਿਮਾਰੀ ਦਾ, ਜਿੰਨਾ ਵੀ ਕਹਿੰਦੇ ਇੰਨਾ ਭੈੜਾ ਹਾਲ ਹੈ। ਇਹਨੂੰ
ਬੋਰਡ ਲਾਇਆ, ਕੀ ਬੋਰਡ ਲਾਇਆ ਇਹ?
ਇਹ ਬੋ- ਬੋਰਡ ਤਾਂ ਲਾਇਆ ਵੀ ਇਹ ਹਾਲ Baljinder Kaur ਦਾ ਜਿਹੜਾ ਵਿਕਾਸ ਹੈ, ਆ ਕੇ ਦੇਖੋ ਭਾਈ। ਇਹ ਲਾਇਆ ਸਾਡੀ ਗਲੀ ਵਾਲੇ ਨੇ ਲਾਇਆ ਸਾਰਿਆਂ ਨੇ, ਇਸੇ ਕਰਕੇ ਲਾਇਆ।
ਹਾਂ।
ਸਾਡੀ ਇਹੀ ਹੈ ਵੀ ਆਹ ਹੱਲ ਤਾਂ ਜਾ ਕੇ ਕਰੋ, ਬਹੁਤ ਬੁਰਾ ਹਾਲ ਹੈ ਬੁੜੀਆਂ ਦਾ, ਬੱਚਿਆਂ ਦਾ, ਬੰਦਿਆਂ ਦਾ, ਬਜ਼ੁਰਗ, ਕਈ ਬਜ਼ੁਰਗ ਤਾਂ ਵਿਚਾਰੇ ਬਿਮਾਰ ਪਏ ਆ, ਤੁਹਾਨੂੰ ਲਿਜਾ ਕੇ ਦਿਖਾ ਸਕਦੇ ਆ ਜੀ।
ਮੰਗ ਕੀ ਹੈ ਹੁਣ ਤੁਹਾਡੀ?
ਸਾਡੀ ਮੰਗ ਇਹ ਹੈ ਵੀ ਇਹ ਪਾਣੀ ਦਾ ਛੇਤੀ ਤੋਂ ਛੇਤੀ ਹੱਲ ਹੋ ਜੇ ਤਾਂ ਬਹੁਤ ਚੰਗੀ ਗੱਲ ਹੈ, ਤਾਂ ਨਹੀਂ ਅਸੀਂ ਵੱਡਾ ਪ੍ਰਦਰਸ਼ਨ, ਅੱਜ ਤਾਂ ਟੇਲਰ ਹੈ, ਨਹੀਂ ਫਿਰ ਇਹ ਨਗਰ ਕੌਂਸਲ ਦੇ ਦਫ਼ਤਰ 'ਚ ਅਣਮਿੱਥੇ ਲਈ ਧਰਨਾ ਵੱਡਾ ਰੱਖਾਂਗੇ।
ਇਹ ਬੋਰਡ ਦੇਖ ਲਓ, ਪੰਜ ਚਾਰ ਤੇਈ ਦਾ ਲੱਗਿਆ ਹੋਇਆ ਹੈ ਸੜਕ ਬਣਾਉਣ ਵਾਸਤੇ, ਡੇਢ ਸਾਲ ਹੋ ਗਿਆ, ਠੀਕ ਹੈ ਜੀ।
ਹਾਂ।
ਤੇ ਥੱਲੇ ਲੋਕਾਂ ਦਾ ਪ੍ਰਤੀਕਰਮ ਦੇਖ ਲਓ, ਲੋਕੀ ਸਾਰਾ ਦੁਖੀ ਆ, ਪਾਣੀ ਖੜਾ ਹੈ, ਲੋਕੀ ਮਤਲਬ ਡਿੱਗਣ ਨੂੰ ਕਰ- ਮਤਲਬ ਮੋਟਰਸਾਈਕਲ ਸਿੱਧਾ ਨਹੀਂ ਜਾ ਸਕਦਾ, ਡਿੱਗ ਸਕਦੇ ਆ, ਸੱਟ ਵੀ ਆ ਸਕਦੀ ਹੈ। ਅਸੀਂ ਬੜੇ ਵਾਰੀ ਕਹਿ ਕੋਈ ਕੋਈ ਹੱਲ ਨਹੀਂ ਇਹਦਾ।
ਇਸ ਨੂੰ ਲੈ ਕੇ ਤੁਸੀਂ ਪ੍ਰਸ਼ਾਸਨ ਨੂੰ ਮਿਲੇ ਕਿਤੇ?
ਬੜੇ ਵਾਰੀ, ਇੱਕ ਵਾਰੀ ਨਹੀਂ, ਬੜੇ ਵਾਰੀ।
ਅੱਛਾ ਜੀ।
ਪਿੱਛੇ ਜਿਹਾ ਜੋ ਵੋਟਾਂ ਪਈਆਂ ਸੀ ਲੋਕ ਸਭਾ ਦੀਆਂ, ਉਦੋਂ ਦੋ ਦਿਨ ਕੰਮ ਚਲਾਇਆ ਇਹਨਾਂ ਨੇ ਵੋਟਾਂ ਲੈਣ ਵਾਸਤੇ, ਦੋ ਦਿਨਾਂ ਬਾਅਦ ਕੰਮ ਫੇਰ ਬੰਦ। ਹੁਣ ਸਾਰਾ ਉੱਥੇ ਹੀ ਖੜਾ ਹੈ, ਪਾਣੀ ਵਗੀ ਜਾਂਦਾ ਹੈ, ਕੋਈ ਹੱਲ ਨਹੀਂ।
ਹੁਣ ਮੰਗ ਕੀ ਹੈ ਤੁਹਾਡੀ?
ਮੰਗ ਸਾਡੀ ਇਹ ਵੀ ਆ, ਸੜਕ ਬਣਾਓ ਪੱਕੀ, ਜਿੱਥੇ ਲੋਕਾਂ ਦੇ ਪ- ਜਾਲੀ ਪਾਣੀ ਡੁੱਲਦਾ ਹੈ, ਉਹ ਬੰਦ ਕਰੋ। ਹਾਂ।
ਬਹੁਤ ਦੁਖੀ ਹੈ। ਸਾਡੀ ਗਲੀ 'ਚ ਨਾ ਸੀਵਰੇਜ ਕੱਢਿਆ ਢਾਈ ਸਾਲ ਹੋ ਗਏ, ਨਾ ਸਾਡੇ ਕੋਈ ਪਾਣੀ ਦਾ ਹੱਲ ਆ, ਨਾ ਸਾਡੀ ਸੜਕ ਦਾ ਹੈ।
ਹਾਂ।
ਅਸੀਂ ਬਹੁਤ ਹੀ ਦੁਖੀ ਹਾਂ, ਨਰਕ 'ਚ ਬੈਠੇ ਹਾਂ ਅਸੀਂ। ਸੀਵਰੇਜ ਬੰਦ ਹੈ ਸਾਡੇ ਬਲਾਕ ਆ ਜਮਾ, ਢਾਈ ਸਾਲ ਹੋ ਗਏ, ਕਦੇ ਸਾਡੇ ਸੀਵਰੇਜ ਨਹੀਂ ਕੱਢੇ। ਪਹਿਲਾਂ ਅਸੀਂ ਧਰਨਾ ਲਾਇਆ, ਉਦੋਂ ਕਹਿੰਦੇ ਹੁਣੇ ਗੱਡੀਆਂ ਘੱਲਦੇ ਆ, ਜਾਂ ਕਿਸੇ ਨੇ ਸਾਡੀ ਸੁਣਵਾਈ ਨਹੀਂ ਕਰੀ। ਫਿਰ ਅਸੀਂ Baljinder Kaur ਦੇ ਘਰੇ ਗਏ, ਕਹਿੰਦੇ ਅਸੀਂ ਹੁਣੇ ਘੱਲਦੇ ਆ, ਫੇਰ ਨਹੀਂ ਕਿਸੇ ਨੇ ਵੀ ਸਾਡੀ ਗੱਲ ਸੁਣੀ। ਅਸੀਂ ਸਾਡੇ ਬੱਚੇ ਬਿਮਾਰ ਹੈ, ਅਸੀਂ ਬਹੁਤ ਦੁਖੀ ਹਾਂ। ਦੋਨੇ ਗਲੀਆਂ ਪਾਣੀ ਨਾਲ ਭਰੀਆਂ ਪਈਆਂ, ਸੀਵਰੇਜ ਬੰਦ ਨੇ ਤੇ ਸਾਡੇ ਸੜਕਾਂ ਟੁੱਟੀਆਂ। ਦਸ ਸੱਤ ਅੱਠ ਸਾਲ ਹੋ ਗਏ, ਪੁਰਾਣੀਆਂ ਸਰਕਾਰਾਂ ਨੇ ਸੜਕਾਂ ਬਣਾਈਆਂ ਸੀ, ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕਰੀ।
ਇਤਿਹਾਸਕ ਸ਼ਹਿਰ ਹੈ, ਤਖਤ ਸਾਹਿਬ ਹੈ, ਕੀ ਮੰਗ
ਤਖਤ ਸਾਹਿਬ ਹੈ ਤੇ ਜਿੰਨਾ ਤਖਤ ਸਾਹਿਬ ਐਡਾ ਮਤਲਬ ਗੁਰੂਆਂ ਨੇ ਦਮ ਲਿਆ ਸੀ, ਉਹਨਾਂ ਇਹਨਾਂ ਨੇ ਨਰਕ ਬਣਾਤਾ ਸਰਕਾਰਾਂ ਨੇ। ਇਹੋ ਜਿਹੀਆਂ ਸਰਕਾਰਾਂ ਆ ਗਈਆਂ, ਇਹ ਤਖਤ ਦਾ ਇੰਨਾ ਬੁਰਾ ਹਾਲ ਕਰਦਾ, ਕੋਈ ਤਖਤ ਵਾਲੀ ਗੱਲ ਹੀ ਨਹੀਂ ਰਹਿਣ ਦਿੱਤੀ ਇਹਨਾਂ ਨੇ। ਇੱਥੇ ਸਾਡੇ ਐਡੇ ਐਡੇ ਮਾਲ ਮਾਲਕਾਂ ਨੇ ਦਮ ਲਿਆ ਸੀ ਆ ਕੇ, ਨੌ ਸਾਲ, ਨੌ ਮਹੀਨੇ, ਨੌ ਘੜੀਆਂ।
ਹੁਣ ਮੰਗ ਕੀ ਕਰਦੇ ਹੋ
ਹੁਣ ਸਾਡੀ ਇਹ ਮੰਗ ਹੈ ਵੀ ਸੀਵਰੇਜ ਕੱਢੇ ਜਾਣ, ਸਾਡੀਆਂ ਸੜਕਾਂ ਬਣ ਜਾਣ, ਇਹ ਮੰਗ ਹੈ ਸਾਡੀ।
ਤੁਹਾਡਾ ਜੀ?
ਲਖਵੀਰ ਸਿੰਘ।
ਲਖਵੀਰ ਸਿੰਘ, ਆ ਤੁਸੀਂ ਬੋਰਡ ਲਾਇਆ ਹੈ, ਕੀ ਮਾਮਲਾ ਹੈ, ਕੀ ਮੋਟੀਵੇਸ਼ਨ ਮਿਲੀ, ਕੀ ਤੁਹਾਡਾ ਸਮੱਸਿਆ ਕੀ ਹੈ?
ਉਹ ਸਮੱਸਿਆ ਪਾਣੀ ਦੀ ਹੈ ਜੀ।
ਹਾਂ।
ਪਾਣੀ ਕਾਰਨ ਗਲੀ ਨਹੀਂ ਬਣੀ, ਹੋਰ ਕਿਆ ਸਮੱਸਿਆ ਇਹੀ ਹੈ।
ਹਾਂ। ਹਾਂ, ਬੋਰਡ ਕਿਵੇਂ ਲਾਇਆ ਹੈ?
ਬਹੁਤ
ਬੋਰਡ ਤੇ ਕੀ ਲਿਖਿਆ ਤੁਸੀਂ ਜਿਹੜਾ ਰੱਖਿਆ?
ਬੋਰਡ 'ਤੇ ਲਿਖਿਆ ਜਾਵੇ ਵੀ ਵਿਕਾਸ ਵੀ ਭਾਈ Baljinder Kaur ਦਾ।
ਹਾਂ, ਤੇ ਮੰਗ ਕੀ ਹੈ ਹੁਣ?
ਮੰਗ ਵੀ ਠੀਕ ਹੈ, ਹੋਰ ਕਿਆ।